ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਸਾਰੇ ਜਦੋਂ ਵੀ ਕੋਈ ਕਿਸੇ ਵੀ ਵੱਡੇ ਮਾਮਲੇ ਦੇ ਉੱਤੇ ਜਿਹੜਾ ਕੀ ਰਾਜਪੁਰਾ ਦੇ ਆਮ ਆਪ ਦੇ ਨਾਲ ਚੰਗੇ ਹੋਏ ਕਿਸੇ ਵੀ ਇਸ ਮਸਲੇ ਨਾਲ ਜੁੜੇ ਹੋਵੇ ਤੁਸੀਂ ਬਹੁਤ ਅੱਗੇ ਵੱਧ ਕੇ ਜਿਹੜਾ ਉਹਨੂੰ ਹਾਈਲਾਈਟ ਕਰਦੇ ਆ ਸੋ ਮੈਂ ਤੁਹਾਡੀ ਆਵਾਜ਼ ਕਰਨਾ ਜਾਂ ਮੈਂ ਮੇਰੇ ਵੱਲੋਂ ਇੱਥੇ ਜਿਹੜੀ 30 ਤਰੀਕ ਨੂੰ ਸਾਡੀ ਇੱਥੇ ਚੋਣ ਹੋਈ ਸੀ ਸਾਡਾ ਵਿਦਿਆ ਦਾ ਮੰਦਿਰ ਪਟੇਲ ਮਨੋਭੀ ਕਾਲਜ ਐਂਡ ਸਕੂਲ ਦੀ ਜਿਹੜੀ ਮੈਨੇਜਮੈਂਟ ਦੀ ਇਲੈਕਸ਼ਨ ਸੀ ਉਹ ਜਿਹਦੇ ਵਿੱਚ 125 ਮੈਂਬਰ ਸੀ ਤੇ ਉਸ ਦਿਨ ਜਿਹੜੀ ਚੋਣ ਹੋਈ ਆ باوجود ਜਿਹੜੀ ਲੋਕਲ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਗੁੰਡਾਗਰਦੀ ਪ੍ਰੈਸ ਦੇ ਨਾਲ ਵੀ ਤੇ ਆਮ ਮਤਲਬ ਕਿ ਜਿਹੜਾ ਉਹ ਤੋਂ ਮੈਂਬਰ ਸਾਹਿਬਾਨ ਨਾਲ ਦੀ ਇਹਦਾ ਪੋਸਤ ਤੰਤਰ ਦਾ ਉਦਣ ਜਿਹੜਾ ਜੋ ਕਿ ਆ ਦੁਰਵੱਤੋਂ ਮੈਂ ਕਹਿ ਸਕਦਾ ਜਿਹੜਾ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ ਮੇਰੇ ਤੋਂ ਪਹਿਲਾਂ ਵੀ ਬੜੇ ਐਮਐਲਏ ਰਹੇ ਆ ਮੈਂ ਵੀ ਰਹਿਆ 10 ਸਾਲ ਮੈਂ ਕਦੇ ਨਹੀਂ ਦੇਖਿਆ ਕਿ ਕਦੇ ਇੱਥੇ ਪ੍ਰੈਸ ਵੱਲੋਂ ਜਿਹੜਾ ਧਰਨਾ ਹੁਲਾਇਆ ਗਿਆ ਹੋਵੇ ਤੇ ਉਸ ਦਿਨ ਪ੍ਰੈਸ ਨੂੰ ਵੀ ਮਜਬੂਰ ਹੋ ਕੇ ਜਿਹੜਾ ਹੈਗਾ ਉਹ ਧਰਨਾ ਲਾਣਾ ਪਿਆ ਤਾਂ ਜਾ ਕੇ ਜਿਹੜਾ ਹੈ ਅੱਗੇ ਤੁਹਾਨੂੰ ਜਿਹੜਾ ਅਸੀਂ ਵੀ ਉੱਥੇ ਸਟੈਂਡ ਲਿਆ ਤਾਂ ਜਾ ਕੇ ਤੁਹਾਨੂੰ ਜਿਹੜਾ ਹੈਗਾ ਐਂਟਰ ਕਰ ਚਲੋ ਚੋਣ ਹੋ ਗਈ ਚੋਣ ਦੇ ਵਿੱਚ ਦੇਵਕੀ ਨੰਦਰ ਜੀ ਸਾਡੇ ਪ੍ਰਧਾਨ ਸਾਹਿਬ ਜਿੱਤ ਗਏ ਤੇ ਸਾਡੇ ਵਿਜੇ ਆਰਿਆ ਜੀ ਜਿਹੜੇ ਜਿੱਤ ਗਏ ਉਸ ਤੋਂ ਤਿੰਨ ਜਿਹੜੀ ਉਹ ਦੋ ਤਾਂ ਜੁਨਾਨਿਮਲ ਸਥਾਨ ਹੋ ਗਈ ਸੀਗੀ ਉਹ ਤੇ ਜੁਨਾਨਿਮਲ ਚੋਣ ਦੋਆਂ ਦੀ ਜਨਰ ਸੈਕਟੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋ ਗਈ ਸੀਗੀ ਤੇ ਉਸ ਦਿਨ ਤਿੰਨ ਸੀਗੀਆਂ ਤੇ ਤੀਜੀ ਜਿਹੜੇ ਰਿਸ਼ਮਨਤ ਜਿਹੜੇ ਖੜੇ ਸੂਗੇ ਉਹ ਵੀ ਫਾਈਨਾਂਸ ਸੈਕਟੀ ਦੇ ਤੌਰ ਤੇ ਜਿਹੜੇ ਪਰ ਤੁਸੀਂ ਇਹ ਦੇਖੋ ਕਿ ਉਹ ਤੋਂ ਬਾਅਦ ਉਸ ਦਿਨ ਤਾਂ ਤੁਸੀਂ ਦੇਖਿਆ ਹੀ ਆ ਵੀ ਟੀਮ ਕਿਸ ਤਰੀਕੇ ਦੇ ਨਾਲ ਉਸ ਨੂੰ ਪੁਲਿਸ ਤੋਂ ਉਹ ਜਿਹੜਾ ਬਣਾਤਾ ਸੀਗਾ ਜਦੋਂ ਤੁਸੀਂ ਸਾਰਿਆਂ ਨੇ ਅਸੀਂ ਸਾਰਿਆਂ ਨੇ ਜਿਹੜੀ ਲੜਾਈ ਲੜੀ ਤਾਂ ਜਿਹੜੇ ਰਿਜ਼ਲਟ ਸੁਭੇ ਉਹ ਠੀਕ ਨਾ ਹੋ ਰਿਹਾ ਚਾਹੁੰਦਾ ਵੀ ਆਪਣੀ ਚੋਣ ਵਧੀਆ ਹੋਵੇ ਅਸੀਂ ਤਾਂ ਉਸ ਗੱਲ ਨੂੰ ਮੰਨ ਲਿਆ ਤੇ ਬੜੀ ਅੱਛੀ ਚੋਣ ਹੋਈ ਹੈ ਸ਼ਹਿਰ ਦੇ ਵਿੱਚ ਅੱਛਾ ਵਾਤਾਵਰਨ ਬਣਿਆ ਰਹੇ ਇਹ ਚਾਹੁੰਦੇ ਸੀ ਪਰ ਜਦ ਐਮਐਲਏ ਦਾ ਘਰ ਆਲਾ ਆਇਆ ਐਮਐਲਏ ਆ ਉਹ ਬਿਲਕੁਲ ਨਹੀਂ ਮਤਲਬ ਕਿ ਉਹਨਾਂ ਨੇ ਬਰਦਾਸ਼ਤ ਨਹੀਂ ਕਰ ਪਾਏ ਇਸ ਗੱਲ ਦੇ ਅੰਦਰ ਕਿ ਜਿਹੜੀ ਇਹ ਚੋਣ ਕਿਉਂ ਨਹੀਂ ਅਸੀਂ ਲੁਕੀ ਜਾਈ ਹੈ ਜੀ ਤੇ ਅਸੀਂ ਤਾਂ ਇਸ ਨੂੰ ਲੋਟਣਾ ਚਾਹੁੰਦੇ ਸੀ ਇਹਨਾਂ ਦੇ ਲੁਕ ਕੇ ਬਾਅਦ ਦੇ ਵਿੱਚ ਜਿਹੜਾ ਕੁਝ ਹਫਤਾਤਕ ਕੋ ਮੈਂ ਦੱਸਦਾ ਤੁਹਾਨੂੰ ਵੀ ਕੀ ਕਰਨਾ ਚਾਹੁੰਦੇ ਸੀ ਉਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਦੇ ਨਹੀਂ ਹੋਇਆ ਕਿ ਕਿਸੇ ਕਾਲਜ ਦੇ ਮੁਲਾਜ਼ਮ ਨੂੰ ਕਦੇ ਕਿਸੇ ਐਮਐਲਏ ਦੇ ਘਰੇ ਲਾਇਆ ਹੋਇਆ ਇਹ ਰਿਟਰਨ ਆਰਡਰ ਮੈਂ ਉਸਦੀ ਕਾਪੀ ਤੁਹਾਨੂੰ ਦਿੱਤੀ ਸੀ ਜੀ ਇੱਕ ਕਿਸੇ ਮੁਲਾਜ਼ਮ ਨੂੰ ਜਿਹੜਾ ਹੈਗਾ ਉਹ ਪਿਛਲੇ 3 ਸਾਲ ਤੋਂ ਇਹ ਬੀਬੀ ਜੀ ਦੇ ਕਰੇ ਜਿਹੜਾ ਉਹ ਕੰਮ ਉਹ ਕਰ ਰਿਹਾ ਹੈਗਾ ਇਹ ਸੁੱਧੀ ਮਦਦ ਕਹਿੰਦਾ ਜਿਹੜਾ ਹੈਗਾ ਇਹ ਦੁਜਿਆਂ ਦੇ ਬੰਦਰ ਦੇ ਵਿੱਚ ਰਾਜਨੀਤਿਕ ਜਿਹੜੀ ਦਖਲਅੰਦਾਜ਼ੀ ਆਇਆ ਕਰਨ ਸੇ ਇਹ ਹੈ ਚਲੋ ਇਹ ਗੱਲਾਂ ਸਾਰੀਆਂ ਨਿਕਲ ਗਈਆਂ ਪਰ ਮੈਨੂੰ ਕੱਲ ਦੇ ਕਟੋ-ਕਟ 10-11 ਬੰਦਿਆਂ ਦੇ ਫੋਨ ਆਏ ਹੈਗੇ ਹਰ ਕਈਆਂ ਨੇ ਮੈਨੂੰ ਰੋਂਦੇ ਹੋਏ ਵੀ ਦੱਸਿਆ ਜੀ ਸਾਡੂ ਤਲਾਕੇ ਕਰੇ ਤੁਮਕਾ ਕੇ ਸਿੱਧੀ ਬਦਲ ਕੇ ਸਾਨੂੰ ਨਾ ਪੜਾਇਆ ਜਾ ਰਿਹਾ ਉਤੇ ਚਿੱਠੀ ਬਦਲ ਕੇ ਤਸਕਤ ਜਿਹੜੇ ਕਰਾਇਆ ਜਾ ਰਿਹਾ ਅਰਥਨਿਕ ਕੀਤਾ ਜਾ ਰਿਹਾ ਤੇ ਜੇ ਤੁਸੀਂ ਉਸ ਦਿਨ ਮੀਟਿੰਗ ਤੇ ਆ ਕੇ ਹੱਥ ਨਾ ਖੜੇ ਕੀਤੇ ਤਾਂ ਤੁਹਾਡਾ ਹਸਰ ਦੇਖੋ ਕੀ ਹੋਏਗਾ ਉਸ ਵੀ ਸਾਡੀ ਆ ਸਾਡੀ ਸਹਾਲ ਦੇਫਾਲ ਸਰਕਾਰ ਦੀ ਸਾਡੀ ਆ ਤੁਹਾਡਾ ਵਪਾਰ ਬੰਦ ਕਰ ਦੇਵਾਂਗੇ ਤੁਹਾਨੂੰ ਬਿਲਕੁਲ ਅਸੀਂ ਛੱਡਣਾ ਨਹੀਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਤਰਤੀਆਂ ਉਹ ਦਿਨ ਚ ਲੱਗੇ ਆ ਮੈਂ ਕਿਸੇ ਦਾ ਨਾਂ ਨਹੀਂ ਕੋਟ ਕਰਨਾ ਮੈਂਬਰ ਸਾਹਿਬਾਨ ਦਾ ਕਿਉਂਕਿ ਇਹਨਾਂ ਜਦੋਂ ਮੈਂ ਪੂਰੇ ਗੱਲ ਕੀਤੀ ਨਹੀਂ আর ਉਹਦੇ ਘਰੇ ਪੁਲਿਸ ਗਈ ਨਹੀਂ ਤੁਸੀਂ ਦੇਖਿਆ ਹੀ ਉਸ ਦਿਨ ਕਿਵੇਂ ਉਹ ਵਿਧੀ ਆ ਰਹੀ ਹੈ ਜੀ ਦੇ ਘਰੇ ਪਹਿਲਾਂ ਇਹਨਾਂ ਨੇ ਉੱਥੇ ਉਹ ਭੇਜਤਾ ਆਪਣਾ ਤੁਹਾਡੇ ਇਹ ਬਿਜਲੀ ਦੇ ਮਲਾਜਮ ਭੇਜਤੇ ਤੇ ਫਿਰ ਉਹ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਸ਼ਾਮ ਨੂੰ ਤੁਸੀਂ ਵੀ ਉੱਥੇ ਜੇ ਦੇਖਿਆ ਹੀ ਉਹ ਜਿਹੜੀ ਵੀਡੀਓ ਚੱਲੀ ਹੈ ਜੀ ਆ ਕਿ ਉੱਥੇ ਪੁਲਿਸ ਦੇ ਮਲਾਜਮ ਪੂਰੀ ਛੋਣੀ ਬਣਾਤਾ ਉਹਦੇ ਘਰ ਨੂੰ ਜਿਵੇਂ ਕਿ ਬਹੁਤ ਵੱਡਾ ਉਹ ਬੈਗਸਟਰ ਹੁੰਦਾ ਜਾਂ ਢਕਾਇਤ ਹੁੰਦਾ ਹੈ ਜੀ ਤੇ ਮਤਲਬ ਇਸਤਰੀ ਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ ਪਰ ਅਸੀਂ ਮੌਕੇ ਤੇ ਗਏ ਉੱਪਰ ਇਹ ਜਿਹੜਾ ਹੈਗਾ ਇਹਦੇ باوجود ਵੀ ਮਤਲਬ ਕਿ ਜਿਹੜੇ ਮੈਂਬਰ ਸਹਿਬਾਨ ਸੁਣ ਮੈਂ ਕੋਟਨ ਕੋਟ ਧੰਨਵਾਦ ਕਰਦਾ ਹਾਂ ਉਸ ਦਿਨ ਸਾਰੇ ਮੈਂਬਰ ਸਹਿਬਾਨ 22 ਤੋਂ 35 ਤੱਕ ਕਿ ਜਿਨ੍ਹਾਂ ਨੇ ਆ ਕੇ ਆਪਣੀ ਜਿਹੜੀ ਵੋਟ ਦਿੱਤੀ ਹੋ ਇਹ ਤੇ ਫਾਈ ਤੇ ਜਿਹਦੇ ਬਦੌਲਤ ਜਿਹੜੇ ਇਥੇ ਚੋਣਾਂ ਜਿਹੜੀਆਂ ਹੋਈਆਂ ਪਰ ਮੈਂ ਹੁਣ ਇਹ ਪੁੱਛਣਾ ਚਾਹਨਾ ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ ਉਹ ਕਹਿੰਦੇ ਆ ਜੀ ਜਿਹੜੇ ਬੰਦੇ ਉਹਰੇ ਕੋਈ ਕੇਸ ਕਰਦਾ ਜੀ ਉਹਨਾਂ ਨੇ ਅਸੀਂ ਰਹਿਣ ਦੇਣਾ ਜਾਂ ਪੋਲੀਟੀਕਲ ਬੰਦੇ ਨਹੀਂ ਰਹਿਣ ਦੇਣਾ ਤੁਸੀਂ ਮੈਨੂੰ ਇੱਕ ਦੱਸੋ ਮੈਂ ਜਵਾਬ ਮੰਗਦਾ ਕਿ ਜੇ ਪੋਲੀਟੀਕਲ ਬੰਦੇ ਨਹੀਂ ਤਾਂ ਫਿਰ ਮਹਾਸ਼ਿਆ ਸ਼ਾਂਤੀ ਪ੍ਰਕਾਸ਼ ਜੀ ਕੋ ਐਮਐਲਏ ਵੀ ਰਹੇ ਹਨ ਤੇ ਉਹ ਉਹਨਾਂ ਨੇ ਢੋਲੀ ਆਧ ਅੱਧ ਕੇ ਸਕਾਲੇ ਦੀ ਸਥਾਪਨਾ ਸਫਲੀ ਕਰਵਾਈ ਉਹਨਾਂ ਦੇ ਨਾਲ ਸਵਰਗੀ ਸਰਦਾਰ ਭਗਵਾਨ ਸਿੰਘ ਦੂਆ ਉਹ ਨਹੀਂ ਸੀਗੇ ਮਨੋ ਗੱਲ ਤੁਸੀਂ ਇਹ ਕਹਿੰਦੇ ਵੀ ਅਸੀਂ ਐ ਪੱਲੇ ਅਡਡ ਕੇ ਮਤਲਬ ਕਿ ਪਿੰਡਾਂ ਦੇ ਵਿੱਚ ਸੈਂਕਲਾਂ ਤੇ ਜਾ ਜਾ ਕੇ ਕਿਤੇ ਧਾਣੇ ਇਕੱਠੇ ਕਰਨੇ ਉਹਨਾਂ ਨੂੰ ਤੁਸੀਂ ਜਾ ਕੇ ਅਸੀਂ ਬਾਅਦ ਚ ਜਿਹੜਾ ਹੈਗਾ ਜੋ ਵੀ ਉਹਦਾ ਪੈਹਾ ਹੁੰਦਾ ਸੀ ਉਸੇ ਕਾਲੇ ਦੇ ਉੱਤੇ ਲਾਇਆ ਝੋਨੀਆਂ ਡੱਟ ਕੇ 100% ਦੀ ਬਣਾਈ ਉਹ ਤੋਂ ਬਾਅਦ ਹੋਰ ਵੀ ਮੈਂਬਰ ਸਰੇ ਰਾਜਖਾਨਾ ਜੀ ਵੀ ਮੈਂਬਰ ਰਹੇ ਸੇ ਮੈਂਬਰ ਰਹੇ ਪਿਛਲੇ ਲਗਭਗ 10 ਸਾਲ ਤੋਂ ਮੈਂ ਵੀ ਮੈਂਬਰ ਹਾਂ ਯੂਨ ਜਦੋਂ ਮੈਂ ਸਰਕਾਰ ਤੋਂ ਬਿਨਾਂ ਵੇਸ਼ੀਓਪੋਜੀਸ਼ਨ ਤੁਸੀਂ ਜਾ ਤਾਂ ਵੀ ਮਤਲਬ ਕਹਿੰਦਾ ਵੀ ਮੈਂਬਰ ਰਹੇ ਹੈ ਇਹ ਇਹਨਾਂ ਨੂੰ ਤਕਲੀਫ ਕਿਸ ਕਰ ਲਿਆ ਇਹਨਾਂ ਨੇ ਅਸੀਂ ਤਾਂ ਗਰੰਟਾ ਵੀ ਲਿਆ ਕੇ ਦਿੰਦੇ ਰਹੇ ਹਾਂ ਮੈਂ ਇਹ ਇਹ ਕਾਲਜ ਨੂੰ ਬਲੈਕਲਿਸਟ ਹੋ ਗਿਆ ਸੀਗਾ ਅਸੀਂ ਖੁਲਵਾਉਣ ਦੇ ਲਈ ਅਸੀਂ ਦਿਨਵੀ ਤੱਕ ਗਏ ਹੈਗੇ ਇੱਥੇ ਇੱਥੇ ਇਹ ਕੋਈ ਮਿਸਟਰ ਕਾਲੀਆ ਸੀ ਜਿਹੜੇ ਪ੍ਰਿੰਸੀਪਲ ਉਹਨਾਂ ਨੇ ਕਫੜਾ ਕੀਤਾ ਸੀਗਾ ਉਹਦੇ ਅਗੇਂਸਟ ਅਸੀਂ ਕਾਰਵਾਈ ਵੀ ਕਰਾਈ ਹੈਗੀ ਆ ਤੇ ਅਸੀਂ ਗਰੰਟਾ ਵੀ ਮੈਂ ਪੜਾ ਕੇ ਦੇਖ ਲਓ ਪ੍ਰੀਵਿਅਸ ਰਿਕਾਰਡ ਕੇ ਮੈਂ ਐਮਪੀ ਲੈ ਕੇ ਜੇ ਪੰਜਾਬ ਸਰਕਾਰ ਕੋ ਕਿੰਨਿਆ ਗਰੰਟਾ ਲੈ ਕੇ ਦਿੰਦਾ ਇਹਨਾਂ ਨੇ 3 ਸਾਲ ਚ ਕੋਈ ਇੱਕ ਪੈਸਾ ਨਹੀਂ ਲਿਆ ਕੇ ਦਿੱਤਾ ਇਸ ਕਾਲਜ ਦੇ ਲਈ ਇੱਕ ਪ੍ਰੋਪੀਆ ਵੀ ਜਿਹਾ ਕੇ ਗਏ ਤਾਂ ਮੈਂ ਅਨਸਰ ਮੈਂ ਕੀ ਉਹ ਅਨਸਰਬਲ ਉਹ ਵੀ ਨੇ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਦੂਜਾ ਮੈਂ ਮੈਂ ਤੋਂ ਕੁਝ ਜਿਹੜੀਆਂ ਹੈਗੀਆਂ ਇਹਨਾਂ ਨੇ ਪਿਛਲੀ ਵਾਰੀ ਜਿਹੜੀ ਪਿਛਲੀ ਮੈਨੇਜਮੈਂਟ ਸੀ ਉਹਨਾਂ ਵੱਲੋਂ ਇੱਕ ਇੱਥੇ ਮਿਸਟਰ ਸਾਹੀ ਨੇ ਤੇ ਉਹਨਾਂ ਨੇ ਇੱਕ ਪੱਪਲ ਕੋਈ ਸਕੂਲ ਤੋਂ ਉਹ ਡੋਨੇਟ ਕੀਤਾ ਸਕੂਲ ਮਤਲਬ ਕਿ ਸੰਸਥਾ ਨੂੰ ਮੇਰੀ ਹੈਗੀ ਆ ਉਹਦੇ ਤੇ ਖਰਚਾ ਕਰਾਇਆ 40-50 ਲੱਖ ਰੁਪਇਆ ਉਹਦੇ ਤੇ ਖਰਚਾ ਕਰਾਇਆ ਪਰ ਤੁਸੀਂ ਇਹ ਦੇਖੋ ਕਿ ਇਹ ਪਿਛਲੀ ਮੈਨੇਜਮੈਂਟ ਦੇ ਵੱਲੋਂ ਇਹਦੇ ਕੈਂਡ ਉੱਤੇ ਉਹ ਜਿਹੜਾ ਫੇਰ ਉੱਤੇ ਜਿਹੜਾ ਖਰਚਾ ਹੋਇਆ ਉਹ ਪਤਾ ਨਹੀਂ ਕਿੱਥੇ ਗਿਆ ਬੱਚਿਆਂ ਦਾ ਪੈਸਾ ਮਾਪਿਆਂ ਦਾ ਪੈਸਾ ਜਿਹੜਾ ਉਹ ਦੁਬਾਰਾ ਉਹਨਾਂ ਨੂੰ ਵਾਪਸ ਦਿੱਤਾ ਐਨ ਰਿਪੇਅਰ ਕਰਾ ਕੇ ਹੋਰ ਕਲਾਸੇ ਦੇਖਾਜ ਉਹਨਾਂ ਦੇ ਘਰ ਦੇ ਦੋ ਤਿੰਨ ਮੈਂਬਰ ਨੇ ਇਸ ਕਰਕੇ ਇਹ ਲੋ ਜੀ ਇਹ ਸਾਡੇ ਨਾਲ ਬਸਲ ਕੇ ਚੱਲਣਗੇ ਜੀ ਉਹ ਵਾਪਸ ਉਹਨਾਂ ਨੂੰ ਕਰਤਾ ਇਹ 50 ਲੱਖ ਰੁਪਏ ਵੀ ਥੱਗੀ ਐ ਜੀ ਸਰਸਰ ਮਤਲਬ ਕਿ ਜਿਹੜਾ ਹੋਈ ਹੈਗੀ ਆ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਪਿਛਲੇ ਸਮੇਂ ਦੌਰਾਨ ਮੈਨੇ ਮੇਰੀ ਐਫਰਟ ਦੇ ਨਾਲ ਜਿਹੜੀ ਮੈਨੇਜਮੈਂਟ ਸੀ ਉਹਨਾਂ ਦੀ ਐਫਰਟ ਦੇ ਨਾਲ ਇੱਥੇ 5000 ਗੱਜ 10 ਦੀ ਜੇ ਖਾਨ ਮੈਂ ਬਿਲਕੁਲ ਜਿਹੜਾ ਹੈਗਾ ਕਲੈਕਟਰ ਰੇਟ ਦੇ ਉੱਤੇ ਉਹ ਇਸ ਸੰਸਥਾ ਨੂੰ ਬਲਾਈਤੀ ਬੈਸਲ 5% ਤੇ 55% ਕਰਕੇ ਜਾਂਦੇ ਜੇ ਤੱਕ ਮੈਨੂੰ ਪਤਾ ਨਹੀਂ ਲੱਗਾ अच्छे पैंती हज़ार रुपए दिल्ता पैंती से चालीस हज़ार रुपए दसदा हेत है तो जी वैल्यू आई पेन छः के चालीस करोड़ रुपए के मेरे हो ये मानजोग जड़े बगे जो मेरे सूत्रों के मुताबिक जो मैनू पता लग्या कि उस जमीन बेचना चाहते हैं वो जमीन है में बेचना चाहते हैं क्योंकि मैं कोई दो महीने पहला कोई बंदे मिले भी सर दो ढाई तीन महीने पहला भी असड देख के आए जी मैं क्या भी मैं उदो इला था मैं क्या भी कि लैंड देख के आए कॉलेज जी कहते उसे चल ਮੋ ਜਿਹੜੇ ਬਾਤ ਬਾਤ ਵਿੱਚ ਆਇਆ ਕਿ ਤੋ ਉਹ ਤਾਂ ਹੈ ਜਿਹੜੀ ਅਸੀਂ ਭਲਾਈ ਲਈ ਸੀ ਕਿ ਉਸ ਨੂੰ ਇਹ ਵੇਚਣਾ ਚਾਹੁੰਦੇ ਹਨ ਕਿ ਜੇ ਤੰਨੇ ਅੱਜ ਤੱਕ ਕੁਝ ਫਾਇਦਾ ਨਹੀਂ ਕੀਤਾ ਹੈ ਇਥੇ ਦਾ ਇਸੋ ਹਲਕੇ ਦਾ ਇਸੋ ਸ਼ਹਿਰ ਦਾ ਇਹ ਇਲਾਕੇ ਦਾ ਫਾਇਦਾ ਨਹੀਂ ਕੀਤਾ ਉਹ ਨੁਕਸਾਨਤਾ ਨਾ ਕਰੋ ਕੋਈ ਕਿਸੇ ਥੱਥੋਂ ਕੱਟ ਕਿਸੇ ਨੁਕਸਾਨ ਨਾ ਕਰੋ ਤੇ ਜੇ ਤੁਹਾਡਾ ਵਾਅਦ ਨਹੀਂ ਚੱਲਦਾ ਤੁਸੀਂ ਬਰਦਾਸ਼ਤ ਨਹੀਂ ਹੁੰਦੇ ਹੈਗੇ ਤਾਂ ਮੈਂ ਉਹਨਾਂ ਮੈਂਬਰ ਸਾਹਿਬਾਨ ਨੂੰ ਕਿਹਾ ਕਿ ਬਿਲਕੁਲ ਤੁਸੀਂ ਆਪਣੀ ਮਤਲਬ ਚੈਨ ਦਾ ਵੀ ਕੌਨਸੀ ਜਿਹੜੀ ਹੈਗੀ ਤੁਹਾਡੀ ਉਹਦੇ ਕੌਨਸੀ ਦੇ ਨਾਲ ਤੁਸੀਂ ਜਿਹੜੀ ਆਤਮਾ ਦੀ ਆਵਾਜ਼ ਦੇ ਨਾਲ ਤੁਸੀਂ ਜਿਹੜੀ ਵੋਟ ਕੀਤੀ ਹੈ ਪਰ ਹੁਣ ਜੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਤਾਂ ਇਹ ਤੰਕੀਆਂ ਦੇਣੀਆਂ ਸ਼ੁਰੂ ਕੀਤੀਆਂ ਇਹਨਾਂ ਨੂੰ ਨਹੀਂ ਇਹਨਾਂ ਨੂੰ ਉਹ ਕਰਨਾ ਚਾਹੀਦਾ ਮੈਂ ਉਸ ਦਿਨ ਵੀ ਕਿਹਾ ਸੀਗਾ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਅਜੇ ਮਿੱਤਲ ਜੇ ਤੇਰੇ ਮਨ ਦੇ ਅੰਦਰ ਤੂੰ ਕਹਿੰਦਾ ਕਿ ਹਰਦੀਾਲ ਸਿੰਘ ਸਭ ਤੋਂ ਵੱਡਾ ਮੇਰਾ ਦੁਸ਼ਮਣ ਹੈ ਤਾਂ ਤੈਨੂੰ ਉਹ ਮੇਰੇ ਨਾਲ ਦੁਸ਼ਮਣ ਹੀ ਕੱਢ ਤੂੰ ਆਮ ਲੋਕਾਂ ਦੇ ਨਾਲ ਨਾ ਘਟ ਸਾਡਾ ਸ਼ਹਿਰ ਦਾ ਭਾਈਚਾਰਾ ਨਾ ਤੋੜ ਤੂੰ ਮੈਂ ਕਹਿੰਦਾ ਕਿਉਂਕਿ ਇਸ ਸ਼ਹਿਰ ਦੇ ਅੰਦਰ ਇਹ ਲੋਕ ਬਹੁਤ ਮਿਲਵਰਤਨ ਵਾਲੇ ਲੋਕ ਆ ਆਪਸ ਵਿੱਚ ਮਿਲਣਾ ਚਾਹਦੇ ਹੈ ਜੀ ਉਸ ਦੋ ਤਿੰਨ ਬੰਦੇ ਸਾਡੇ ਵੀ ਮਤਲਕੇ ਸ਼ਹਿਰ ਦੇ ਜਿਹੜੇ ਹੈਗੇ ਆ ਉਹ ਇਹਦੀ ਦਲਾਲੀ ਮਤਲਕੇ ਕਰਨ ਲੱਗੇ ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਦਾਦੇ ਪੜਦਾਦੇ ਮਾਂ ਪਿਓ ਇੱਥੇ ਰਹੇ ਆ ਤੁਸੀਂ ਇੱਥੇ ਰਹਿਣਾ ਤੁਸੀਂ ਐਸਾ ਕੰਮ ਨਾ ਕਰੋ ਇਹਨਾਂ ਨੇ ਦੌੜ ਜਾਣਾ ਇੱਥੋਂ ਔਰ ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ ਜਿਹੜੀਆਂ ਦਲਾਲੀਆਂ ਤੁਸੀਂ ਕਰਕੇ ਇਸ ਸ਼ਹਿਰ ਦਾ ਇਸ ਸੰਸਥਾ ਦਾ ਤੁਸੀਂ ਜਿਹੜਾ ਨੁਕਸਾਨ ਆਹੋ ਕਰਨ ਲੱਗੇ ਹੈਗੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਹ ਸਾਡਾ ਜਿਹੜਾ ਇਹ ਸ਼ਹਿਰ ਆ ਤੁਸੀਂ ਸਹਿਬ ਇਹ ਅਜੇ ਮਿੱਕਲੈਂਡ ਕੰਪਨੀ ਇਹ ਆਫੀਸੀਅਲੀ ਬੈਠ ਹੈ ਇਹਨਾਂ ਲੋਕਾਂ ਨੂੰ ਸਮਝ ਨਹੀਂ ਸਕੇ ਇਹਨਾਂ ਨੂੰ ਕਰੇ ਬੈਠਿਆਂ ਨੂੰ ਇਹ ਅੱਜ ਜਿਹੜੇ ਉਹ ਮਿਲ ਕੇ ਹੈਗੇ ਅੱਜ ਪੂਰੇ ਪੰਜਾਬ 'ਚ ਇਹਨਾਂ ਦੇ ਜਿਹੜੇ ਐਮਐਲਏ ਦੀ ਜਿਹੜੀਆਂ ਹੈਗੀਆਂ ਤੇ ਉਹ ਟੀਚਰਸ ਨੇ ਕੋਈ ਹੋਰ ਨਹੀਂ ਉਹਨਾਂ ਨੂੰ ਮਤਲਬ ਕਹਿੰਦਾ ਇਹਨਾਂ ਤੋਂ ਸਿੱਧੇ ਨਹੀਂ ਵੀ ਕਰੀ ਜਾ ਸਕਦੀ ਹੈਗੀ ਯਾਰ ਕਦੇ ਹਰਿਆਲ ਸਿੰਘ ਦੇ ਕਰੇ ਵੀ ਵਿਦਵਨ ਕਮੇਟੀ ਦਾ ਕੋਈ ਕਪਾਸੀ ਵੀ ਲੱਗਿਆ ਹੋਵੇ ਇਸ ਕਾਲਜ ਦਾ ਵੀ ਇੱਥੇ ਆਇਆ ਹੋਵੇ ਬੱਚਿਆਂ ਦੇ ਤੇ ਮੇਰੇ ਕੋਲ ਆਏ ਆ ਇੱਥੇ ਦੇ ਕੋਈ ਟੀਚਰ ਆਏ ਆ ਕੋਈ ਬੱਚੇ ਆਏ ਆ ਵੀਦਨ 5 ਮਿੰਟ ਉਹਨਾਂ ਦੀ ਮੈ ਪ੍ਰੋਬਲਮ ਸੋਲਵ ਕਰਕੇ ਤੇ ਆਜੇ ਤੁਸੀਂ ਦੇਖੋਗੇ ਇਹਨਾਂ ਦੇ ਐਮਐਲਏ ਕਿਵੇਂ ਜਿਹੜਾ ਹੈਗਾ ਟੀਚਰ ਸਹਿਬਾਨਾਂ ਦੀ ਜਿਹੜੀ ਹੈਗੇ ਤਾਂ ਕਹਿੰਦੇ ਵੀ ਸਿੱਖਿਆ ਸੁਧਾਰ ਕਰਾਂਗੇ ਸੁਧਾਰੇ ਪਹਿਲਾਂ ਆਪਣਾ ਤਾਂ ਕਰ ਲੈਣ ਉਹ ਉਹਨਾ ਉਹ ਰੱਬ ਤੋਂ ਬਾਅਦ ਜੇ ਸਭ ਤੋਂ ਵੱਡਾ ਦਰਜਾ ਤਾਂ ਉਹ ਟੀਚਰਸ ਦਾ ਦਰਜਾ ਹੈਗਾ ਤਾਂ ਕਿਵੇਂ ਬੇਜਿੱਤ ਜਿਹੜਾ ਹੈਗਾ ਟੀਚਰਸ ਨੇ ਜਿਹੜਾ ਕੀਤਾ ਜਾ ਰਿਹਾ ਹੈ। ਸੋ ਮੈਂ ਇਹਨਾਂ ਨੂੰ ਕਹਾਂਗਾ ਕਿ ਰੱਬ ਤੁਹਾਨੂੰ ਮਤ ਦੇਵੇ ਕਿ ਤੁਸੀਂ ਅਕਲ ਤੋਂ ਕੰਮ ਲੈ ਕੇ ਮਤਲਬ ਕਹਿਣ ਦਾ ਹੈਗਾ ਕਿ ਸਹਿਰ ਦੀ ਸੇਵਾ ਕਰੋ ਤੁਸੀਂ ਨਾ ਕਿ ਲੋਕਾਂ ਨੂੰ ਡਰਾਓ ਤੰਗਾਓ ਇਹ ਮਤਲਬ ਕਿ ਜਿਹੜਾ ਹੈਗਾ ਇਹ ਪੋਸਟਪੰਤਰ ਦੇ ਰਾਹੀਂ ਮੈਂ ਕੁਝ ਮਾਜਮਾ ਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਤੁਸੀਂ ਇੱਥੇ ਹੀ ਆ ਸਾਡੇ ਭੈਣ ਭਰਾ ਹੈਗੇ ਤੁਸੀਂ ਛੋਟੇ ਮੈਂ ਤੁਹਾਨੂੰ ਦੱਸਾਂ ਉਹ ਜੀ ਇਹਨਾਂ ਦੇ ਕਹਿਣ ਦੇ ਉੱਤੇ ਉਰੇ ਰਕੇਸ਼ ਕੁਮਾਰ ਵਰਗੇ ਨੇ ਕਿੰਨੀ ਹੱਤ ਚੱਕੀ ਹੋਈ ਸੀ ਪਹਿਲਾਂ ਇੱਥੇ ਬਾਅਦ ਦੇ ਵਿੱਚ ਫੇਰ ਉਹਦਾ ਹਸਰ ਦੇਖੋ ਕੀ ਹੋਇਆ ਉਹਨੂੰ ਰੱਬ ਨੇ ਕਿੰਨੀ ਸਜ਼ਾ ਦਿੱਤੀ ਹੈਗੀ ਆ ਪਰ ਕੋਹਨ ਜੇ ਤੁਸੀਂ ਸੋਚੋਗੇ ਕਿ ਇਹਨਾਂ ਲੋਕਾਂ ਦੇ ਨਾਲ ਅਸੀਂ ਟੱਕੇ ਕਰਾਂਗੇ ਹੋਰ ਕਰਾਂਗੇ ਪਰ ਦੂਜੀ ਇਹਨਾਂ ਨੂੰ ਵੀ ਮੈਂ ਇਹ ਕਹਿਣੀ ਚਾਹਨਾ ਕਿ ਆ ਮੈਂ ਜਿਹੜਾ ਹੈਗਾ ਕਨਸਟੀਟਿਊਸ਼ਨ ਹੈਗਾ ਏ ਪੀਐਮਐਨ ਸੁਸਾਇਟੀ ਦਾ ਜਿਹੜੀ ਐਜੂਕੇਸ਼ਨ ਸਾਡੀ ਸੈਟੀ ਹੋਣੀ ਆ ਉਹਦਾ ਇਹਦੇ ਵਿੱਚ ਕੋਈ ਪਰਮਿਸ਼ਨ ਨਹੀਂ ਇਹ ਅਸੀਂ ਕਿਸੇ ਮੈਂਬਰ ਨੂੰ ਅਸੀਂ ਕੱਢ ਪਾਈਏਗਾ ਕਿਉਂਕਿ ਕਾਰਨ ਇਹ ਹੈ ਕਿ ਜੇ ਗਲਤ ਕੰਮ ਕਰੋਗੇ ਤਾਂ ਇਹ ਤੋਂ ਬਾਅਦ ਅਦਾਲਤਾਂ ਜ਼ਰੂਰ ਬੈਠ ਜਾਣਗੇ ਤੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਚਾਹੇ 100 120 170 ਮੈਂਬਰਾਂ ਵਿੱਚ ਕਿ ਤੁਸੀਂ ਇਹਦੀਆਂ ਗੱਲਾਂ 'ਚ ਆ ਕੇ ਕੋਈ ਆਪਣਾ ਭਾਈਚਾਰਾ ਨਾ ਤੋੜੋ ਕੋਈ ਐਸੀਆਂ ਰੰਜਿਸ਼ਾਂ ਨਾ ਪੈਦਾ ਕਰੋ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਹਾਲਾਤ ਆਹੋ ਵਿਗੜਦੇ ਰਹਿਣ ਉਹ ਮੈਂ ਇੰਨਾ ਕਹਿਣ ਦੇ ਲਈ ਅੱਜ ਤੁਹਾਨੂੰ ਖੜਿਆ ਸੀ ਬਾਕੀ ਕੋਈ ਹੋਰ ਤੁਹਾਡੇ ਵੱਲੋਂ ਕੋਈ ਸਵਾਲ ਹੈ ਤਾਂ ਮੋਟਰ ਦੇ ਨੇ ਕੋਈ ਲੈਂਬਰ ਤੇ ਕੋਈ ਜਾ ਕੇ ਕੈਂਟ ਕਰਾ ਰਹੇ ਕਿਸ ਕਿਸ ਦਾ ਨਾਮ ਆ ਰਿਹਾ ਕਿਸ ਕਿਸ ਨੂੰ ਕਦਮ ਦੀ ਕੋਸ਼ਿਸ਼ ਕੀਤੀ ਹੈ ਭਲਾ ਕੇ ਕਰਾ ਰਹੇ ਕਰੇ ਜਾ ਕੇ ਨਹੀਂ ਕਰਾ ਰਹੇ ਘਰੇ ਬੁਲਾ ਕੇ ਇਹਨਾਂ ਦੇ ਕੁਝ ਦੋ ਤਿੰਨ ਬੰਦੇ ਜਿਹੜੇ ਲੱਗੇ ਹੋਏ ਹੈਗੇ ਆ ਤੇ ਉਹ ਬੁਲਾ ਕੇ ਕਰਾ ਰਹੇ ਹੈਗੇ ਆ ਹੁਣ ਆਪਾਂ ਦੱਸਾ ਜਾ ਕੇ ਅਗਲੇ ਨੂੰ ਕਹਿੰਨੇ ਵੀ ਚਲੋ ਜੀ ਤੁਹਾਨੂੰ ਉੱਥੇ ਬੁਲਾਇਆ ਜੀ ਅਜੇ ਮਿੱਤਲ ਜੀ ਨਹੀਂ ਤੁਹਾਨੂੰ ਕਹਿੰਦੇ ਉਹ ਕਹਿੰਦਾ ਬਸ ਤੇ ਸਾਈਨ ਕਰੋ ਤੁਹਾਨੂੰ ਬੰਦਾ ਨਹੀਂ ਰੋਂਦਾ ਬੀਪਸ ਮੈਂਬਰ ਸਾਹਿਬਾਨ ਨੂੰ ਕਟੜਾ ਹੈਗਾ ਬੱਚੇ ਕਿ ਕਿਹੜੇ ਮੈਂਬਰ ਨੂੰ ਕੱਢਣ ਦੀ ਗੱਲ ਉਹ ਸਾਹਮਣੇ ਆ ਜਾਏਗਾ ਤੁਸੀਂ ਕੀ ਲਿਖਿਆ ਹੈਗਾ ਉਹ ਅਸਾਂ ਕਿਹਦੇ ਕੋਈ ਨਹੀਂ ਬਣਾ ਜੀ ਕੋਈ ਪ੍ਰੋਵੀਜ਼ਨ ਨਹੀਂ ਆ ਕਾਪੀ ਜਿਹੜੀ ਹੈਗੀ ਕਨਸਟੀਟਿਊਸ਼ਨ ਦੀ ਹੈਗੀ ਤੁਹਾਡੇ ਸਾਹਮਣੇ ਹੈਗੀ ਆ ਤੇ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈ ਇਹਨਾਂ ਦਾ ਤੱਕਾ ਮੈਂ ਸ਼ਹਿਰ ਨਿਵਾਸੀਆਂ ਨੂੰ ਕਹਿੰਦਾ ਹਾਂ ਕਿ ਇਹਦੇ ਤੱਕੇ ਦਾ ਹਰ ਗੱਲ ਦਾ ਮੈਂ ਤੁਹਾਡੇ ਨਾਲ ਆ ਮੈਂ ਜਵਾਬ ਦੇਵਾਂਗਾ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਪਰ ਮੈਨੂੰ ਪਤਾ ਤੁਹਾਡੇ ਤੇ ਔਖਾ ਸਮਾਂ ਹੈਗਾ ਤੁਸੀਂ ਇਹਦੀ ਗੁੰਡਾਗਰਦੀ ਤੋਂ ਡਰਦੇ ਤੁਸੀਂ ਬੜ ਮਤਦੇ ਇਹਦੇ ਪੁਲਿਸਨ ਅੰਦਰ ਤੋਂ ਡਰਦੇ ਤੁਸੀਂ ਆਵਾਜ਼ ਨਹੀਂ ਆਪਣੀ ਜਿਹੜੀ ਕੱਢ ਰਹੇ ਹੈਗੇ ਕੋਈ ਨਹੀਂ ਤੁਸੀਂ ਅੱਧਾ-ਅੱਧਾ ਮੀਨ ਨੇ ਔਖੇ ਸੋਖੇ ਨਿਕਾਲ ਲਓ ਫੇਰ ਤੁਸੀਂ ਦੇਖੋ ਕਿ ਇਹਨਾਂ ਦਾ ਜਿਹੜਾ ਕੀ ਹੱਸੇ ਦਾ ਜਿਹੜਾ ਪਪੂ ਦੇ ਲੱਕ ਇਹ ਮੈਨੂੰ ਲੱਗਦਾ ਕਿ ਇਹ ਬਾਰੇ ਕਿ ਇਹ ਬਾਰੇ ਕਿ ਨੰਬਰ ਬਣਾਏਗੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਹੱਥ ਪਾ ਲੱਖਰ ਦਾ ਦੇ ਦੇ ਪਰ ਇਹਨਾਂ ਨੇ ਰੋਕਤਾ ਦੇ ਕਿ ਜਰ ਦਾ ਕਰ ਦਿੱਤਾ ਇਹ ਕੀ ਮਨਸਾ ਤੁਸੀਂ ਮਨਸ਼ਾ ਦੇ ਉਧਮੀ ਬੜਾ ਵੱਡਾ ਨੁਕਸਾਨ ਹੈਗਾ ਸੰਸਥਾ ਨੂੰ ਉਹ ਬਹੁਤ ਵੱਡਾ ਨੁਕਸਾਨ ਆ ਸੰਸਥਾ ਨੂੰ ਪਹਿਲਾਂ ਤਾਂ ਤੁਸੀਂ ਕਹਿਤਾ ਕਿ ਮੈਂਬਰ ਜਿਹੜੇ ਹੈਗੇ ਲੱਖ ਲੱਖ ਰੁਪਏ ਦੇਣ ਕੇ ਬਾਅਦ ਵਿੱਚ ਕੁਝ ਨਹੀਂ ਕਰਦੇ ਜਿਆ ਰੁਪਏ ਦੇ ਲਾਪਸ ਚਲੋ ਹਰ ਤਾਂ ਅਸੀਂ ਤਾਂ ਉਹਤੇ ਵੀ ਗੱਲ ਨਹੀਂ ਕੀਤੀ ਹੈ ਜੀ ਵੀ ਕੋਈ ਗੱਲ ਨਹੀਂ ਸ਼ਹਿਰਦਾਰ ਲੋਕ ਨੇ ਜੇ ਕਰਦੇ ਹੈਗੇ ਪਰ ਤੁਸੀਂ ਥੀਪਿੰਗ ਤਾਂ ਨਾ ਕਰੋ ਕਿਸੇ ਨਾਲ ਤੁਸੀਂ ਓਪਨਲੀ ਜੂਆ ਚੀਟਿੰਗ ਦਾ ਪੀਪਲ ਉਹਨਾਂ ਨੂੰ ਤੁਸੀਂ ਕਹਿ ਰਹੇ ਹੈਗੇ ਤਾਂ ਓਪਨਲੀ ਜੂਆ ਚੀਟਿੰਗ ਕੀਤਾ ਆਰਗੇਨਾਈਜੇਸ਼ਨ ਉਹ ਉਹਦੇ ਨਾਲ ਤੁਸੀਂ ਕਿਟਿੰਗ ਕਰਦੇ ਤਾਂ ਉਹ ਤਾਂ ਜਦੋਂ ਐਸੇ ਲਿਖਦੇ ਜਾਂਦੇ ਕੋਈ ਨਕਾ ਵਗੈਰਾ ਕਿ ਸਾਡੇ ਕੋਲ ਇੱਕ ਮਤਲਬ ਲੱਖਰ ਕਿਲਾ ਕੈਂਪਿੰਗ ਕਰਨੀ ਆ ਜਾਂ ਮੱਥੇ ਤੇ ਪਾ ਸਕਦੀ ਹਾਂ ਐਸੇ ਕਰਦੇ ਹੈ ਆਪਣੀ ਮਰਜ਼ੀ ਵਾਲੀ ਉਹ ਮੇਰੇ ਖਿਆਲ ਇਹਨਾਂ ਦੇ ਪਾਇਆ ਹੀ ਹੋਏਗਾ ਪਹਿਲਾਂ ਪਾਇਆ ਹੋਏਗਾ ਆਕੇ ਇਹਨਾਂ ਨੇ ਉਹ ਤਾਂ ਜਿਹੜਾ ਫਾਈਨ ਕਰਿਆ ਜਾ ਰਿਹਾ ਹੈ ਤਾਂ ਪਰ ਉਹ ਤੋਂ ਸਿੱਧਾ ਆਹਨੇ ਤੇ ਕੀ ਲਿਖਿਆ ਜੀ ਜਦੋਂ ਮੈਂ ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਆਕੇ ਕਹਿੰਦੇ ਜੀ ਬਸ ਇੱਥੇ ਸੈੱਟ ਕਰਦੇ ਉਹ ਜਿਹੜੀ ਸਾਡੇ ਸੁੱਟਰ ਦੱਸ ਰਹੇ ਜੀ ਉਹ ਤੁਹਾਨੂੰ ਲੋਕੀ ਦਾ ਸਾਬਕਾ ਵਿਧਾਇਕ ਤੇ ਉਹਨਾਂ ਦੇ ਬੇਟਿਆਂ ਨੂੰ ਕੱਢਣ ਦੀ ਪਿਆਰੀ ਹੋ ਗਈ ਹੈ ਉਸ ਮਤਲਬ ਇਸ ਦਾ ਕੀ ਗੱਲ ਨਹੀਂ ਹੈ ਮੈਨੂੰ ਦੇਖੋ ਮੇਰੀ ਗੱਲ ਸੁਣੋ ਜੇ ਇਹ ਕਹਿੰਦਾ ਨਾ ਵੀ ਮੈਂ ਹਰ ਜਾਲ ਤੋਂ ਨੂੰ ਕੱਢ ਦਾਂਗਾ ਇਹ ਹੋਰ ਮੈਨੂੰ ਕੀ ਹੈ ਮੈਂ ਮੈਂ ਲੋਕਾਂ ਦੇ ਦਿਲ ਦਿਲ ਦੇ ਵਿੱਚ ਵਸਿਆ ਹੋਇਆ ਹਾਂ ਲੋਕਾਂ ਦੇ ਦਿਲਾਂ ਚੋਂ ਨਹੀਂ ਮੈਂ ਜੋ ਉਹ ਨਾ ਮੈਨੂੰ ਕੱਢਣ ਇਹਦਾ ਕਦੇ ਕੋਈ ਫਰਕ ਨਹੀਂ ਪੈਂਦਾ ਮੀ ਕੀ ਮਨਸ਼ਾ ਹੈ ਇਹਨਾਂ ਦੀ ਤੁਹਾਨੂੰ ਕੱਢਣ ਦੀ ਜੇ ਕੋਈ ਕਿਆ ਕਰਨਗੇ ਕਿਉਂਕਿ ਇਹਨਾਂ ਨੂੰ ਇਹ ਹੈ ਵੀ ਕੋਈ ਗਲਤ ਕੰਮ ਕੋ ਹਰ ਗਲਤ ਕੰਮ ਇਹ ਰੋਕਦਾ ਹੈਗਾ ਮੈਂ ਗਲਤ ਕੰਮ ਹੋਣ ਨਹੀਂ ਦੇਣਾ ਚਾਰਦੇ ਇਹ ਤਾਂ ਕੱਲ ਨੂੰ ਫਿਰ ਮੰੰਦੀ ਜੀ ਨੂੰ ਵੀ ਪ੍ਰਵਾਦਨ ਦੇ ਲਈ ਇੱਕ ਨੂੰ ਕੰਨ ਚਲੋ ਤੂ ਕਰਾਂਗੇ ਕੋਟਾ ਤਾਂ ਨਹੀਂ ਕਿਤੇ ਗਈ ਹੈ ਸਾਨੂੰ ਇਨਸਾਫ ਹੋਏਗਾ ਸਾਨੂੰ ਸਰਦਾਰ ਸਾਹਿਬ ਤੁਹਾਨੂੰ ਲੱਗਦਾ ਹੈ ਕੋਈ ਕੱਢੋ ਇਹ ਜੀ ਇਹ ਜੇ ਮਤਾ ਪਾਸ ਹੋਗਾ ਤੇ ਤੁਸੀਂ ਤੁਹਾਡਾ ਕੀ ਸਟੇਪ ਹੋਵੇਗਾ ਅਗਲਾ ਕੋਈ ਉਹ ਤੋਂ ਬਾਅਦ ਐਟ ਪਰ ਕਨਸਟੀਟਿਊਸ਼ਨ ਜਿਵੇਂ ਵੀ ਹੋਏਗਾ ਉਹ ਜਿਹੜਾ ਹੈਗਾ ਅਗਲਾ ਦਰਵਾਜ਼ਾ ਖੜਕਾਵੋਗੇ ਪਰ ਉਹ ਦੇਖੋ ਐਟ ਜੋ ਸੰਵਿਧਾਨ ਦੇ ਮਤਲਬ ਤੇ ਮੰਨਦੇ ਹੋਏ ਸੀ ਜੇ ਅੱਤਵਾ ਕਰਨਗੇ ਹੋਰ ਉਲੰਘਣਾ ਕਰਨਗੇ ਇਹ ਤਾਂ ਗੁਰੇ ਬਹੁਤ ਕੁਝ ਹੋਇਆ ਹੈ ਕਈਆਂ ਨੇ ਪਾਰਲੀਮੈਂਟ ਤੋਂ ਕੜ ਤਾ ਵਿਧਾਨ ਸਭਾ ਤੋਂ ਕੜ ਤਾ ਬਾਹਰ ਦੇ ਟੋਟਲੇ ਨਹੀਂ ਆ ਗਏ ਠੀਕ ਹੈ ਨਹੀਂ ਇਹ ਕੋਈ ਇਹਨਾਂ ਦੇ ਘਰ ਦਾ ਕੰਮ ਨਹੀਂ ਹੈ ਵੀ ਇਹ ਜੋ ਮਰਜ਼ੀ ਇਹ ਕਰ ਦਿੰਦੇ ਨੇ ਸਭ ਤੋਂ ਇਲੈਕਸ਼ਨ ਦੇ ਦਿਨ ਜਦੋਂ ਜਦੋਂ ਇਹਨਾਂ ਕੋਲੋਂ ਇਲੈਕਸ਼ਨ ਹੋ ਰਿਹਾ ਸੀ ਅੰਦਰ ਐਂਬੂਲੈਂਸ ਪੱਕੇ ਖੜੀ ਕੀਤੀ ਗਈ ਸੀ 125 ਮੈਂਬਰ ਹੈ 125 ਮੈਂਬਰ ਦੇ ਰਿਸਪੈਕਟ ਤੋਂ ਪੁੱਛ ਸਕਦੇ ਹਾਂ ਕਿ ਐਂਬੂਲੈਂਸ ਕਿਉਂ ਹੋਰ ਦੀ ਮਗਰੋਂ ਕਿਆ ਹੋ ਰਿਹਾ ਸੀ ਕਿ ਇਹਨਾਂ ਦਾ ਕਰਵਾ ਦੱਲ ਦੇ ਤੋਂ ਕਰਨੀ ਹੈ ਕਾ ਚ ਪਰ ਨਹੀਂ ਇਹਨਾਂ ਨੇ ਇਹਨਾਂ ਦੀ ਮਨਸ਼ਾ ਹੀ ਇਹ ਸੀ ਐਨਾ ਇਹ ਵੀ ਮਨਸਾ ਸੀ ਕਿ ਉਹਦੇ ਅੱਥੀ ਪੂਰੀ ਗੁੰਡਾਗਰਦੀ ਪੁਲਿਸ ਅੰਤਰ ਤੇ ਰਾਜਨੀਤੀ ਕਰਾਈਏ ਪਰ ਉਹ ਤਾਂ ਧੰਵਾਦ ਆ ਸਾਰਿਆਂ ਦਾ ਕਿ ਮਤਲਬ ਕਹਿਣ ਦਾ ਵੀ ਸੈਂਟ ਸੀਟਾਂ ਚ ਰਹੇ ਚਲੋ ਅਸੀਂ ਵੀ ਜਿਹੜਾ ਆਪਣਾ ਜਿੰਨਾ ਕੁ ਅਸੀਂ ਰੋਲ ਸੀ ਜਾ ਸੀ ਜਦਾ ਕੀਤਾ ਤੇ ਉਹਨਾਂ ਨੂੰ ਵੀ ਸਮਝਾਇਆ ਸੀ ਜਿਹੜੇ ਮੈਂ ਉਹਨਾਂ ਨੂੰ ਕਹਿ ਸੀ ਭਾਈ ਕੁਝ ਵੀ ਚੈਟ ਨਹੀਂ ਰਹਿ ਰਿਹਾ ਇਸੇ ਦੱਸਣਾ ਹੈਗਾ ਤੁਸੀਂ ਇਹ ਇੰੀਆਂ ਗੱਲਾਂ ਚ ਨਾ ਆਓ ਮੈਂ ਕਹਿੰਦਾ ਇਹਨਾਂ ਦੀ ਗੱਲਾਂ ਜਾ ਕੇ ਆਪਣਾ ਨਕਸ਼ਾ ਉਹ ਸਾਹਿਬ ਤੇਰੇ ਮੈਂਬਰ ਕਬਾਦ ਡਰ ਕੇ ਸਾਈਨ ਕਰ ਰਹੇ ਆ ਤਾਨੂੰ ਲੱਗਦਾ ਵੀ ਉਹ ਇੱਕ ਪ੍ਰਟੇਪ ਕਾਲਜ ਦੇ ਵਿੱਚ ਰਹਿਣ ਦੇ ਕਾਬਲ ਹੈ ਜਿਹੜੇ ਜਿੰਨਾ ਪਰੇ ਫਾਈਂਡ ਕਰ ਰਹੇ ਉਹ ਕਿਹੜੇ ਕਾਲਜ ਨੂੰ ਚਲਾਣ ਦੀ ਕਹਿਣਾ ਚਾਹੋਗੇ ਉਹਨਾਂ ਨੂੰ ਉਹਨਾਂ ਨੂੰ ਕਿਸੇ ਦੇ ਦੇਣਾ ਚਾਹੋਗੇ ਫਾਈਂਡ ਕਰ ਰਹੇ ਉਹ ਇਹ ਤਾਂ ਉਹਦਾ ਆਪੇ ਦਾ ਉਦਾਹਰਨ ਸਤਾ ਉਹ ਹੀ ਦੇਸੀ ਤੁਸੀਂ ਕੁਝ ਕਹੀ ਕਿਹਣਾ ਚਾਹੋਗੇ ਜਿਹੜੇ ਕਿ ਮੈਂ ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਜੇ ਤੁਹਾਨੂੰ ਇਹ ਪੁੱਛਿਆ ਤਾਂ ਮੰਨਣਾ ਤੁਹਾਡਾ ਸਾਡੇ ਵੱਡਿਆਂ ਨੇ ਅਸੀਂ ਸਾਰਿਆਂ ਨੇ ਗਲਤੀ ਕੀਤੀ ਕਿੱਟ ਲਾ ਦੇ ਇਸ ਨੂੰ ਬਣਾਇਆ ਕਿ ਜੇ ਬੰਦਾ ਕੋਈ ਆ ਕੇ ਤਵਾ ਕਰਨ ਦੀ ਕੋਸ਼ਿਸ਼ ਕਰਦਾ ਆਪਾਂ ਨਾ ਹੋਣ ਦੇਈਏ ਤੁਸੀਂ ਇਹ ਦਾ ਹਿੱਸਾ ਨਾ ਬਣੋ ਅਗੇ ਮਿੱਤਰਾਂ ਤੇ ਮੈਂ ਤਾਂ ਇੰਨਾ ਕੁ ਵੀ ਬਣਾਉਂਗਾ ਬੇਰਿਤੀ ਕਰਾਉਂਗਾ ਕੋਈ ਨਾ ਕੋਈ ਬਾਤ ਜੁਕ ਕੇ ਹੈਗੇ ਹੋਰ ਆ ਗਏ ਹੋਏ ਯਾਰ ਜੇ ਗੱਲ ਇਹਨਾਂ ਤੇ ਹਰਾਇਆ ਨਹੀਂ ਅਸੀਂ ਹਾਰਦੇ ਠੀਕ ਹੈ ਨਹੀਂ ਮੈਂ ਕਹਿੰਦਾ ਵੀ ਪਬਲਿਕ ਦੇ ਜਿਹੜਾ ਦਿਲ ਦੇ ਅੰਦਰ ਤੁਹਾਡੀ ਥਾਂ ਹੋਣੀ ਚਾਹੀਦੀ ਹੈ ਲੋਕ ਸਾਨੂੰ ਬਹੁਤ ਪਿਆਰ ਕਰਦੇ ਤੁਸੀਂ ਦੇਖਿਆ ਕਿ ਪਿਛਲੇ ਹੁਣੇ ਹੁਣੇ ਇਹੀ ਸੈਂਟਰਲ ਪਿਛਲੇ 6 4 5 6 ਮਹੀਨੇ ਤਿੰਨ ਚਾਰ ਤੋੜਾ ਆ ਤਿੰਨ ਚਾਰਾਂ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੇ You okay. okay.